ਸਤਿ ਸ਼੍ਰੀ ਅਕਾਲ ਜੀ ਦੋਸਤੋ। ਕੁਝ ਦਿਨ ਪਹਿਲਾਂ ਜਾਂ ਕਹੀਏ ਕਿ ਕਈ ਮਹੀਨੇ ਪਹਿਲਾਂ ਜਦੋਂ ਮੁੱਖ ਮੰਤਰੀ ਆਪਦੇ ਦੌਰੇ ਤੇ ਗਏ ਸੀਗੇ ਇੰਡਸਟਰੀ ਵਾਲਿਆਂ ਨਾਲ ਗੱਲ ਕਰਨ ਵਾਸਤੇ, ਬੜਾ ਮਜ਼ਾਕ ਉੱਡਿਆ ਸੀ ਕਿ B M W ਦੇ ਪਾਰਟਸ ਨੂੰ ਲੈ ਕੇ ਗੱਲ ਹੋਈ ਸੀ ਕਿ ਪੰਜਾਬ 'ਚ ਬਣਿਆ ਕਰਨਗੇ, ਤੇ ਉਹਨਾਂ ਦਾ ਬੜਾ ਮਜ਼ਾਕ ਉੱਡਿਆ। ਪਰ ਹੁਣ ਇਹ ਗੱਲ ਸੱਚੀ ਹੋਣ ਲੱਗੀ ਆ। ਸੱਚੀ ਵੀ ਇਸ ਮੁਤਲਕ ਲਾ ਲਓ ਤੁਸੀਂ ਕਿ ਅ, ਤੁਹਾਨੂੰ ਗੱਲਬਾਤ ਵੀ ਸੁਣਾ ਦਾਂਗੇ, ਕਿਉਂਕਿ ਜਿਹੜੀ ਕੰਪਨੀ ਦੇ ਲੋਕ ਆਏ ਹੋਏ ਸੀ ਤੇ ਆ ਜਿਵੇਂ ਤੁਸੀਂ ਦੇਖੋ ਆ ਗੋਰੇ ਜਿਹੇ ਬੈਠੇ ਨਾ ਵਿੱਚ ਨਾਲ ਇੱਕ, ਤਾਂ ਉਹਨਾਂ ਨੇ ਬਕਾਇਦਾ ਤੌਰ ਤੇ ਹੁਣ ਡੀਲ ਕਰੀ ਆ, ਪਲਾਂਟ ਮੰਡੀ ਗੋਬਿੰਦਗੜ੍ਹ ਦੇ ਵਿੱਚ ਲੱਗੂਗਾ। ਯਾਨੀ ਕਿ ਇਹ ਗੱਲ ਉਸ ਸਮੇਂ ਦੇ ਦੌਰਾਨ ਭਾਵੇਂ ਕਿੰਨੀ ਮਜ਼ਾਕ ਚ ਲਈ ਗਈ ਹੋਵੇ, ਪਰ ਬਕਾਇਦਾ ਤੌਰ ਤੇ ਸਰਕਾਰ ਨੇ ਹੁਣ ਇਸ ਨੂੰ ਲੈ ਕੇ ਅ, ਜਿਹੜੀਆਂ ਨੇ ਫਾਈਲਾਂ ਨੇ ਉਹ ਸਾਈਨ ਕਰ ਲਈਆਂ ਨੇ, ਅਫੀਸ਼ੀਅਲ ਤੌਰ ਤੇ ਗੱਲਬਾਤ ਹੋ ਗਈ ਆ ਤੇ ਹੁਣ ਜਦੋਂ ਅੱਗੇ ਸ਼ੁਰੂਆਤ ਹੋਣੀ ਆ ਤਾਂ ਬੜੀ ਛੇਤੀ ਮੰਡੀ ਗੋਬਿੰਦਗੜ੍ਹ ਕਹਿੰਦੇ ਪਲਾਂਟ ਲੱਗੂਗਾ। ਜਿਹੜੇ ਨਾਲ ਉਹਨਾਂ ਦੇ ਅ, ਸੱਜਣ ਆਏ ਨੇਗੇ, ਉਹ ਵੀ ਇਹ ਗੱਲ ਦੱਸਦੇ ਨੇ ਕਿ ਇਦੋਂ ਪਹਿਲਾਂ ਉਹ ਕਈ ਹੋਰ ਕੰਪਨੀਆਂ ਦੇ ਲਈ, ਯਾਮਾ ਲਈ, ਯੋਕੋਹਾਮਾ ਲਈ ਅ, ਜਿਹੜਾ ਨੇ ਪਾਰਟਸ ਬਣਾਉਂਦੇ ਨੇ, ਪਰ ਹੁਣ ਜਦੋਂ B M W ਨੇ ਦੇਖਿਆ ਕਿ ਇੱਥੇ ਪਾਰਟਸ ਬਣਾਉਣ ਦੀ ਲੋੜ ਹੈ ਜਾਂ ਕੰਪਨੀ ਦਾ ਜਿਵੇਂ ਹੁੰਦਾ ਵੀ ਵਧਾਉਂਦੀ ਆ ਆਪਦੇ ਆਪ ਨੂੰ ਵੀ ਉੱਥੇ ਬਣ ਜਾ ਕਰਨ, ਤਾਂ ਉਸ ਚੀਜ਼ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ Bhagwant Mann ਹੋਰਾਂ ਦੇ ਨਾਲ ਗੱਲਬਾਤ ਹੋਈ ਆ। ਬਕਾਇਦਾ ਤੌਰ ਤੇ ਅ, ਜੇ ਕਹੀਏ ਅਫੀਸ਼ੀਅਲ ਤੌਰ ਤੇ ਇਹ ਜਾਣਕਾਰੀ ਉਹਨਾਂ ਨੇ ਸਾਂਝੀ ਕਰੀ ਆ। ਬਾਕੀ ਤੁਹਾਨੂੰ ਹੁਣ ਗੱਲਬਾਤ ਵੀ ਸੁਣਾ ਦਿੰਦੇ ਆ ਕੀ ਆਖਰ ਗੱਲ ਹੋਈ ਹੈ, ਕਿਵੇਂ ਪਲਾਂਟ ਲੱਗੂਗਾ ਮੰਡੀ ਗੋਬਿੰਦਗੜ੍ਹ ਦੇ ਵਿੱਚ, ਕਦੋਂ ਤੋਂ ਇਹਦੀ ਸ਼ੁਰੂਆਤ ਹੋਣ ਲੱਗੀ ਆ। ਤਮਾਮ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਸਾਂਝੀਆਂ ਕਰੀਆਂ ਨੇ। ਪਰ ਇੱਕ ਗੱਲ ਹੈ, ਸਿਆਸੀ ਤੌਰ ਤੇ B M W ਦੇ ਪਲਾਂਟ ਨੂੰ ਲੈ ਕੇ ਬਹੁਤ ਮਖੌਲ ਤੇ ਚਰਚਾ ਉੱਠੀ ਸੀਗੀ, ਕਿਉਂਕਿ ਅ, ਵੱਡਾ ਨਾਮ ਹੈ ਤੇ ਇਹ ਗੱਲ ਕਹਿਣੀ ਕਿ ਹੁਣ ਦੇ ਸਮੇਂ ਦੇ ਦੌਰਾਨ ਪੰਜਾਬ 'ਚ ਆਵੇ ਤਾਂ ਆਪਦੇ ਆਪ ਦੇ ਵਿੱਚ ਖਾਸ ਹੋ ਜਾਂਦੀ ਹੈ। ਹੁਣ ਗੱਲਬਾਤ ਸੁਣ ਲਓ ਤੁਸੀਂ।
ਅਸੀਂ ਮਾਡਰਨ ਆਟੋ ਤੋਂ ਆਏ ਹਾਂ ਅੱਜ ਐਂਡ ਅਸੀਂ ਗਲੋਬਲ ਲੀਡਰਸ ਨਾਲ ਕੰਮ ਕਰਦੇ ਹਾਂ, ਜਿਵੇਂ ਹੋਂਡਾ, ਯਾਮਾਹਾ, ਮੁਸਾਸ਼ੀ। ਸਾਰੀ ਇੰਡੀਆ ਵਿੱਚ ਪਲਾਂਟ ਲਾਏ ਅਸੀਂ। ਬਟ ਹੁਣ ਸਾਨੂੰ ਜਦੋਂ B M W ਕੋਲੋਂ ਇਹਨਾਂ ਪ੍ਰੈਸਟੀਜੀਅਸ ਪ੍ਰੋਜੈਕਟ ਮਿਲਿਆ, ਜਿਹ 'ਚੋਂ ਆਸਟਰੀਆ ਤੋਂ, ਤਾਈਵਾਨ ਤੋਂ, ਜਰਮਨੀ, ਫਰਾਂਸ ਐਂਡ ਜਾਪਾਨ the sorry technology ਆ ਕੇ ਇਕੱਠੇ ਮਿਲ ਕੇ B M W ਦੇ ਟੈਕਨੋਲੋਜੀ ਪ੍ਰੋਡਕਟ ਈ ਪਿਨੀਅਨ ਸ਼ਾਫਟ ਨੂੰ ਬਣਾਉਣ ਲਈ, ਤਾਂ ਅਸੀਂ ਕਿਹਾ ਅਸੀਂ ਵਾਪਸ ਆਪਣੀ ਰੂਟਸ ਤੇ ਜਾਵਾਂਗੇ। ਐਂਡ ਸੀਐਮ ਸਰ the encouragement ਨਾਲ, ਇਨਵੈਸਟ ਪੰਜਾਬ ਦੀ ਡਾਇਰੈਕਸ਼ਨਸ ਤੇ ਪੋਜ਼ਿਟਿਵ ਐਨਰਜੀ ਨਾਲ, ਗ੍ਰੀਨ ਐਨਰਜੀ ਤੋਂ ਪਾਵਰ ਹੋ ਕੇ ਇਹ ਪਲਾਂਟ ਵੂਮਨ ਨੂੰ ਐਮਪਾਵਰ ਕਰਨਗੇ ਐਂਡ ਪੰਜ ਸੌ ਬੰਦੇ ਨੂੰ ਡਾਇਰੈਕਟ ਤੇ ਦੋ ਸੌ ਬੰਦੇ ਨੂੰ ਇਨਡਾਇਰੈਕਟ EMPLOYMENT ਦੇਣਗੇ। ਸਰ, ਮੁੱਖ ਮੰਤਰੀ ਸਾਹਿਬ ਨਾਲ ਅੱਜ ਜਦੋਂ ਮੁਲਾਕਾਤ ਹੋਈ, ਉਹਨਾਂ ਨੇ ਕਹਾ ਕਿਹਾ ਕਿ ਸ- ਜੋ ਸਪੋਰਟ ਤੁਹਾਨੂੰ ਚਾਹੀਦੀ ਹੈ ਉਹ ਮਿਲੂਗੀ ਐਂਡ ਤੁਸੀਂ ਲਾਓ ਇਹ ਪਲਾਂਟ ਨੂੰ ਤੇ ਅਗਲੇ ਮਹੀਨੇ ਹੀ ਇਹਦੀ ਇਨੌਗਰੇਸ਼ਨ, ਨੀਂਹ ਪੱਥਰ ਰੱਖਦੇ ਹਾਂ ਆਪਾਂ ਐਂਡ ਇਹਨੂੰ ਫਟਾਫਟ ਲਾ ਕੇ ਆਪਾਂ ਕਮਿਸ਼ਨ ਕਰੀਏ ਤਾਂ ਕਿ ਪੂਰੇ ਇੰਡੀਆ 'ਚ ਹੀ ਨਹੀਂ, ਜਰਮਨੀ 'ਚ ਨਹੀਂ, ਪੂਰੇ ਦੁਨੀਆ 'ਚ ਨਾਮ ਹੋ ਜੇ ਕਿ ਇੱਥੋਂ ਵੀ ਟੈਕਨੋਲੋਜੀਕਲ ਕੰਮ and high end engineering work ਹੋ ਸਕਦਾ ਐਂਡ ਸੁਨਹਿਰਾ ਪੰਜਾਬ ਅੱਗੇ ਟੈਕਨੋਲੋਜੀਕਲੀ ਸੁਪੀਰੀਅਰ ਪੰਜਾਬ ਉੱਭਰ ਕੇ ਆਊਗਾ। ਇਹੀ ਸਾਡੀ ਮਨੋਕਾਮਨਾ ਹੈ। So thank you very much. ਅਸੀਂ ਮਾਡਰਨ ਆਟੋ ਤੋਂ ਆਏ ਹਾਂ ਅੱਜ ਐਂਡ ਅਸੀਂ ਗਲੋਬਲ ਲੀਡਰਸ ਨਾਲ ਕੰਮ ਕਰਦੇ ਹਾਂ, ਜਿਵੇਂ ਹੋਂਡਾ, ਯਾਮਾਹਾ, ਮੁਸਾਸ਼ੀ, ਸਾਰੀ।